ਆ ਜਾਓ ਭਾਈ, ਪ੍ਰਸ਼ਾਦਾ, ਗੁਰੂ ਕਾ ਲੰਗਰ।
ਅਸੀਂ ਤਾਂ ਮਨੁੱਖਤਾ ਦੇ ਵਾਸਤੇ ਸੇਵਾ ਦੇ ਵਿੱਚ ਲੱਗੇ ਹਾਂ।
इतना कंफर्ट फील होता है कि अगर आपको कोई 1 या 2 लाख रुपए सैलरी दे तो वो सेटिस्फेक्शन नहीं मिलेगा आपको, जो यहाँ पर इन लोगों की सेवा करने से मिलता है।
ਸਾਡੀ ਫਸਟ ਪ੍ਰਾਇਓਰਟੀ ਮਤਲਬ ਸੇਵਾ ਹੈ। ਉਸ ਤੋਂ ਇਲਾਵਾ ਆਪਣਾ ਟਾਈਮ ਫ੍ਰੀ ਹੋ ਕੇ ਤੇ ਆਪਣਾ ਬਿਜ਼ਨਸ ਸੁਪਰਵਾਈਜ਼ ਕਰ ਲਈਦਾ ਹੈ।
ਸਰੀਰ ਤੇ ਹੋਏ ਜ਼ਖਮਾਂ ਲਈ ਕੋਈ ਮਲ੍ਹਮ ਉਡੀਕ ਰਿਹਾ ਹੋਵੇ ਜਾਂ ਪੂਰੇ ਦਿਨ ਦੇ ਹੱਡ ਭੰਨਵੇਂ ਸੰਘਰਸ਼ ਤੋਂ ਪਹਿਲਾਂ ਢਿੱਡ ਭਰਨ ਲਈ ਖਾਣਾ, ਦਿੱਲੀ ਵਿੱਚ ਇਹ ਦੋਵੇਂ ਇੱਕੋ ਥਾਂ ਮਿਲਦੇ ਹਨ, ਰੋਜ਼ਾਨਾ ਬਿਨਾਂ ਕਿਸੇ ਨਾਗੇ ਤੋਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੀਤੇ 3 ਦਹਾਕੇ ਦੇ ਵੱਧ ਸਮੇਂ ਤੋਂ ਦਿੱਲੀ ਵਿੱਚ ਵਲੰਟੀਅਰਸ ਦਾ ਇੱਕ ਗਰੁੱਪ ਲੰਗਰ ਤਿਆਰ ਕਰਕੇ ਵੱਖ-ਵੱਖ ਥਾਵਾਂ ਉੱਤੇ ਵੰਡਦਾ ਹੈ। ਜ਼ਖਮੀਆਂ ਤੇ ਮੁੱਢਲੇ ਇਲਾਜ ਦੀ ਲੋੜ ਜਿਨ੍ਹਾਂ ਲੋਕਾਂ ਨੂੰ ਹੈ, ਉਹਨਾਂ ਨੂੰ ਇਹ ਗਰੁੱਪ ਡਾਕਟਰੀ ਸਹਾਇਤਾ ਪ੍ਰਦਾਨ ਕਰਦਾ ਹੈ।
ਠੀਕ ਹੈ, ਤਸੱਲੀ ਹੈ, ਹਟਾ ਦਿੰਦੇ ਹਾਂ।
ਇੱਕ ਪਰਿਵਾਰ ਤੋਂ ਸ਼ੁਰੂ ਹੋਈ ਇਹ ਸੇਵਾ ਹੁਣ ਵੱਖ-ਵੱਖ ਧਰਮਾਂ ਨਾਲ ਜੁੜੇ ਕਰੀਬ 250 ਪਰਿਵਾਰਾਂ ਦੇ ਜੀ ਮਿਲ ਕੇ ਸਾਂਭਦੇ ਨੇ। ਪੱਛਮੀ ਦਿੱਲੀ ਵਿੱਚ ਸਥਿਤ ਇੱਕ ਗੁਰਦੁਆਰਾ ਸਾਹਿਬ ਵਿੱਚ ਪੂਰੇ ਦਿਨ ਲੰਗਰ ਤਿਆਰ ਕੀਤਾ ਜਾਂਦਾ ਹੈ। ਮੁੜ ਇਸ ਨੂੰ ਗੱਡੀਆਂ ਰਾਹੀਂ ਉਹਨਾਂ ਥਾਵਾਂ ਉੱਤੇ ਪਹੁੰਚਾਇਆ ਜਾਂਦਾ ਹੈ ਜਿੱਥੇ ਲੋੜਵੰਦ ਲੋਕ ਮੌਜੂਦ ਹਨ। ਮੌਜੂਦਾ ਵੇਲੇ ਕਮਲਜੀਤ ਸਿੰਘ ਪਨੇਸਰ ਇਸ ਗਰੁੱਪ ਦੀ ਅਗਵਾਈ ਕਰ ਰਹੇ ਹਨ, ਜਿਨ੍ਹਾਂ ਦਾ ਦਾਅਵਾ ਹੈ ਕਿ ਗਰੁੱਪ ਵੱਲੋਂ ਹਰ ਦਿਨ ਕਰੀਬ 3500 ਲੋਕਾਂ ਨੂੰ ਲੰਗਰ ਤਿਆਰ ਕਰਕੇ ਛਕਾਇਆ ਜਾਂਦਾ ਹੈ ਤੇ ਕਰੀਬ 500 ਲੋਕਾਂ ਨੂੰ ਡਾਕਟਰੀ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ।
ਮਰਹਮ ਪੱਟੀ ਕਰੀਏ ਤੇ ਮਰਹਮ ਪੱਟੀ ਦੇ ਉੱਤੇ ਕਰੀਬ 100 ਤੋਂ ਉੱਤੇ ਬੰਦਾ ਜਿਹੜਾ ਹੈਗਾ ਇੱਥੇ ਸਾਡੇ ਕੋਲੇ ਇੱਥੇ ਦੀ OPD ਤੇ ਆਂਦਾ ਹੈਗਾ, ਜਿੱਥੇ ਪੱਟੀ ਕਰਾਉਣ ਵਾਸਤੇ। ਪਰ ਜਿਹੜੀਆਂ ਸਾਡੀਆਂ OPD different points ਤੇ ਚੱਲਦੀਆਂ, ਉਹ ਘੱਟੋ ਘੱਟ ਨਹੀਂ ਤਾਂ 500 ਜਾਂ 600 ਬੰਦਾ ਰੋਜ਼ ਜਿਹੜਾ ਹੈਗਾ ਉਹ ਦੇਖ ਦੇਖ ਕੇ ਜਾਂਦੇ ਆ। ਇੱਕ ਡੈਂਟਲ ਕਲੀਨਿਕ ਵੀ ਹੈ, ਡੈਂਟਲ ਕਲੀਨਿਕ ਦੇ ਅੰਦਰ ਵੀ 15-20 ਬੰਦੇ ਰੋਜ਼ ਆ ਕੇ ਆਪਣਾ ਦੰਦਾਂ ਦਾ ਇਲਾਜ ਕਰਾ ਕੇ ਜਾਂਦੇ ਹੈਗੇ।
ਕਮਲਜੀਤ ਸਿੰਘ ਦੇ ਭਰਾ ਤੇ ਫੌਜ ਵਿੱਚੋਂ ਬਤੌਰ ਬ੍ਰਿਗੇਡੀਅਰ ਰਿਟਾਇਰ ਹੋਏ ਪ੍ਰੇਮਜੀਤ ਸਿੰਘ ਪਨੇਸਰ ਦੱਸਦੇ ਹਨ ਕਿ ਕਿਵੇਂ ਗੁਰਦੁਆਰਾ ਸਾਹਿਬ ਵਿੱਚ ਝਾੜੂ ਦੀ ਸੇਵਾ ਤੋਂ ਸ਼ੁਰੂ ਹੋਇਆ ਇਹ ਉਪਰਾਲਾ ਇੰਨਾ ਵੱਡਾ ਆਕਾਰ ਲੈ ਗਿਆ।
ਮੇਰੇ ਪਿਤਾ ਜੀ ਭਾਈ ਤਰਲੋਚਨ ਸਿੰਘ ਪਨੇਸਰ ਗਵਰਨਮੈਂਟ ਸਰਵੈਂਟ ਸੀ। ਉਹ IARI Pusa ਦੇ ਵਿੱਚ ਕੰਮ ਕਰਦੇ ਸੀ ਤੇ ਬੀਇੰਗ ਗਵਰਨਮੈਂਟ ਸਰਵੈਂਟ ਉਹਨਾਂ ਨੇ ਗੁਰਦੁਆਰਿਆਂ ਦੀ ਝਾੜੂ ਦੀ ਸੇਵਾ ਕਰਨੀ ਸ਼ੁਰੂ ਕੀਤੀ। ਉਹ ਝਾੜੂ ਵਾਲੇ ਵੀਰ ਜੀ ਵੀ ਉਹਨਾਂ ਦੇ ਨਾਮ ਤੇ, ਉਹਨਾਂ ਦਾ ਨਾਮ ਫੇਮਸ ਹੈ। ਤੇ ਉਹਨਾਂ ਨੇ ਜਿਹੜਾ ਜਦੋਂ ਚਾਂਦਨੀ ਚੌਂਕ ਦੇ ਚ ਆਏ ਤਾਂ ਇਹਨਾਂ ਨੇ ਦੇਖਿਆ ਕਿ ਲੰਗਰ ਵੰਡਦੇ ਸੀ ਤੇ ਦੇਖਿਆ ਕਿ ਵੀ ਕਈ ਲੋਕ ਹੈ ਉਹ ਲਾਚਾਰ ਹੈ, ਉਹਨਾਂ ਦੇ ਪੱਟੀਆਂ ਹੈ, ਚੋਟਾਂ ਲੱਗੀਆਂ ਹੋਈਆਂ, ਤਾਂ ਇਹਨਾਂ ਨੇ ਡਾਕਟਰਸ ਨੂੰ ਹਾਇਰ ਕਰ ਲਿਆ ਤੇ ਉਹ ਹਾਇਰ ਕਰਨ ਤੋਂ ਬਾਅਦ ਉਹ ਡਾਕਟਰਸ ਜਿਹੜੇ ਇੱਥੇ ਆ ਕਰਕੇ ਫੁੱਟਪਾਥ ਦੇ ਉੱਤੇ ਉਹਨਾਂ ਦੀ ਪੱਟੀਆਂ ਕਰਨ ਲੱਗ ਪਏ। ਤੇ ਜਿਹੜਾ ਲੰਗਰ ਵੀ ਹੈ, ਅਸੀਂ ਗੁਰਦੁਆਰੇ ਦੇ ਅੰਦਰ ਨਹੀਂ ਵੰਡਦੇ, ਅਸੀਂ ਬਾਹਰ ਹੀ ਵੰਡਦੇ ਹਾਂ। ਜਿਹੜਾ ਬੇਸਿਕਲੀ ਫੁੱਟਪਾਥ ਦੇ ਉੱਤੇ ਰਹਿਣ ਵਾਲੇ ਜਿਹੜੇ ਲੋਕ ਹੈ, ਉਹਨਾਂ ਨੂੰ ਅਸੀਂ ਲੰਗਰ ਦੇ ਸਕੀਏ। ਆਹ ਸੇਵਾ ਜਿਹੜੀ ਸਾਡੇ ਫਾਦਰ ਨੇ 1996 ਦੇ ਵਿੱਚ ਸ਼ੁਰੂ ਕੀਤੀ ਸੀ, ਜਿਹੜੀ ਪੱਟੀਆਂ ਦੀ ਸੇਵਾ ਹੈ, ਤੇ ਲੰਗਰ ਦੀ ਸੇਵਾ ਹੈ ਤਕਰੀਬਨ 1992 ਤੋਂ ਚੱਲ ਰਹੀ ਹੈ। ਅਸੀਂ ਤਾਂ ਮਨੁੱਖਤਾ ਦੇ ਵਾਸਤੇ ਸੇਵਾ ਦੇ ਵਿੱਚ ਲੱਗੇ ਹਾਂ ਤੇ ਉਹਦੇ 'ਚ ਕੋਈ ਹਿੰਦੂ ਹੋਏ, ਮੁਸਲਮਾਨ ਹੋਏ, ਆ ਤਾਂ ਮਤਲਬ ਹੈ ਹਿਊਮੈਨਿਟੀ ਦੀ ਸੇਵਾ ਹੈ।
सुबह शाम, सुबह शाम।
ਦਿੱਲੀ ਦੇ ਹੀ ਰਹਿਣ ਵਾਲੇ ਪੇਸ਼ੇ ਵਜੋਂ ਡਾਕਟਰ ਤਾਹਿਰ ਹੁਸੈਨ ਦੱਸਦੇ ਹਨ ਕਿ ਲੋੜਵੰਦਾਂ ਨੂੰ ਦਵਾਈਆਂ ਦੇਣ ਦੀ ਸੇਵਾ ਉਹ ਇਸ ਗਰੁੱਪ ਨਾਲ ਜੁੜ ਕੇ ਪਿਛਲੇ 18 ਸਾਲ ਤੋਂ ਕਰ ਰਹੇ ਹਨ।
मैं सुबह सुबह सवेरे 7 बजे यहाँ पर, 7 बजे से हमारी सेवा शुरू होती है। यहाँ पर मैं 18 साल से इस ट्रस्ट से जुड़ा हुआ हूँ सर। मैं इतना कंफर्ट फील होता है कि अगर आपको कोई 1 या 2 लाख रुपए सैलरी दे तो वो सेटिस्फेक्शन नहीं मिलेगा आपको जो यहाँ पर इन लोगों की सेवा करने से मिलता है। 7 साल में मैंने एक दिन की छुट्टी नहीं की। मैंने तो कभी कभी कर भी ली हो इनको। ये हमारे लोग जो चलाने वाले हैं, 365 डेज कंटिन्यू आते हैं, 15 अगस्त, 26 जनवरी, इवन कुछ भी हो, लेकिन हम लोग छुट्टी नहीं करते। हम लोग जो भी पेशेंट आते हैं हमारे पास यहाँ पे, सपोजली कोई एक्सीडेंटल या कोई केस आता है, हैवी केस आता है, हम उनको फर्स्ट एड देकर और हमारा एक हॉस्पिटल है, उन लोगों को रेफ़र करते हैं जो होमलेस हैं बिल्कुल ही।
ਲੰਗਰ, ਦਵਾਈਆਂ ਤੇ ਜਾਨਵਰਾਂ ਦੀ ਸਾਂਭ ਸੰਭਾਲ ਦੇ ਨਾਲ-ਨਾਲ ਇਨ੍ਹਾਂ ਵਲੰਟੀਅਰਸ ਵੱਲੋਂ ਬਜ਼ੁਰਗਾਂ ਦੇ ਰਹਿਣ ਲਈ ਇੱਕ ਬਿਰਧ ਆਸ਼ਰਮ ਵੀ ਚਲਾਇਆ ਜਾਂਦਾ ਹੈ।
ਸਾਡੀ ਫਸਟ ਪ੍ਰਾਇਓਰਟੀ ਮਤਲਬ ਸੇਵਾ ਹੈ। ਉਸ ਤੋਂ ਇਲਾਵਾ ਆਪਣਾ ਟਾਈਮ ਫ੍ਰੀ ਹੋ ਕੇ ਤੇ ਆਪਣਾ ਬਿਜ਼ਨਸ ਸੁਪਰਵਾਈਜ਼ ਕਰ ਲਈਦਾ ਹੈ। ਤੇ ਸਾਊਥ ਦਿੱਲੀ 'ਚ ਮੇਰਾ ਥੋੜ੍ਹਾ ਜਿਹਾ ਰੈਸਟੋਰੈਂਟ ਹੈ। ਉਸ ਤੋਂ ਇਲਾਵਾ ਡੇਅਰੀ ਪ੍ਰੋਡਕਟ ਦੀ ਸਪਲਾਈ ਵਗੈਰਾ ਵੀ ਹੈ। ਉਹ ਤਕਰੀਬਨ ਆਪਣਾ ਆਰਾਮ ਨਾਲ ਮਸਤੀ ਨਾਲ ਇੰਜੋਏ ਕਰੀਦਾ ਹੈ ਸੇਵਾ ਨੂੰ ਤੇ ਆਪਣਾ ਮਨ ਸ਼ਾਂਤ ਰੱਖੀਦਾ ਹੈ।
ਇਹ ਬੇਸਿਕਲੀ ਜਿਹੜੀ ਮੁਹਿੰਮ ਹੈਗੀ, ਇਹ ਸਾਰੀ ਸਾਰੀ ਇਹ ਵੋਲੰਟੀਅਰਸ ਦੀ ਮੁਹਿੰਮ ਹੈ। ਵੋਲੰਟੀਅਰਸ ਹੀ ਸਾਰੇ ਫੰਡ ਕਰਦੇ ਆ ਅਲੱਗ-ਅਲੱਗ ਪ੍ਰੋਜੈਕਟਸ ਨੂੰ। ਛੋਟੇ ਛੋਟੇ ਪ੍ਰੋਜੈਕਟਸ ਨੂੰ ਬ੍ਰੇਕਅਪ ਕੀਤਾ ਹੋਇਆ ਕਿ ਜਿਵੇਂ ਡਾਕਟਰ ਹੈ, ਇੱਕ ਡਾਕਟਰ ਦੇ ਇੱਕ ਬੰਦਾ ਦੇਗਾ, ਮੈਡੀਸਨਸ ਲੋਕ ਪ੍ਰੋਵਾਈਡ ਆਪ ਕਰ ਜਾਂਦੇ ਹੈਗੇ। ਪਰ ਜਨਰਲੀ ਕੋਈ ਕਿਸੇ ਤੋਂ ਕੋਈ ਕੈਸ਼ ਵਗੈਰਾ ਨਹੀਂ ਅਸੀਂ ਲੈਂਦੇ। ਅਸੀਂ ਲੋਕਾਂ ਨੂੰ ਸਿਰਫ ਇਹੀ ਕਹਿੰਦੇ ਹਾਂ ਕਿ ਜਿਹੜਾ ਹੈਗਾ ਤੁਸੀਂ ਸਾਨੂੰ ਇਨ ਕਾਈਂਡ ਚੀਜ਼ਾਂ ਦੇ ਦਿਓ ਤੇ ਖੁਦ ਵੀ ਇਨਵੋਲਵ ਹੋ ਉਸ ਚੀਜ਼ ਦੇ ਅੰਦਰ। ਕੋਵਿਡ 'ਚ ਲੱਗਦਾ ਸੀਗਾ, ਨੋਟਬੰਦੀ ਦੇ ਬਾਅਦ ਲੱਗਦਾ ਸੀਗਾ ਕਿ ਥੋੜ੍ਹਾ ਚੀਜ਼ਾਂ ਡਿਫਿਕਲਟ ਹੋ ਜਾਣਗੀਆਂ। ਇੱਥੇ ਜਦੋਂ ਨੋਟਬੰਦੀ ਸੀ, ਇੱਕ ਪਾਸੇ ਲੋਕਾਂ ਦੀ ਨੋਟ ਵਟਾਉਣ ਦੀ ਲਾਈਨ ਹੁੰਦੀ ਸੀ, ਦੂਜੇ ਪਾਸੇ ਲੋਕਾਂ ਦੀ ਲੰਗਰ ਖਾਣ ਦੀ ਲਾਈਨ ਹੁੰਦੀ ਸੀ। ਪਰ ਉਸ ਟਾਈਮ ਦੇ ਉੱਤੇ ਵੀ ਜਿਹੜਾ ਹੈਗਾ ਬੜੇ ਸਾਰੇ ਲੋਕਾਂ ਨੇ ਵੱਧ ਚੜ੍ਹ ਕੇ ਜਿਹੜੀ ਮਦਦ ਕੀਤੀ। ਪਰ ਜਦੋਂ ਲੋਕ ਦੇਖਦੇ ਆ ਕਿ ਟਾਈਮ ਹਾਰਡ ਹੋ ਜਾਂਦੇ ਆ ਤਾਂ ਲੋਕ ਆਪਣੇ ਆਪ ਹੀ ਸੇਵਾ 'ਚ ਜੁੜ ਜਾਂਦੇ ਆ। I think ਜੇ ਹਾਰਡਰ ਟਾਈਮ 'ਚ it is easier to work because ਸਾਰੇ ਸਾਰੇ ਬੰਦੇ ਆ ਜਾਂਦੇ ਕੰਮ ਕਰਨ ਵਾਸਤੇ।
ਨਾਨਕ ਹੋਸੀ ਭੀ ਸੱਚ।